ਬੇਸਿਕਲੀ ਇੱਕ ਸਾਡੇ ਕੋਲ ਰਜਿੰਦਰ ਸਿੰਘ ਨਾਮੀ ਵਿਅਕਤੀ ਨੇ, ਜਿਹੜਾ ਕਿ ਸਿਆਊ ਦਾ ਰਹਿਣ ਵਾਲਾ ਹੈ, ਉਹਨੇ ਇੱਕ ਆਪਣੇ ਦਰਖਾਸਤ ਦਿੱਤੀ ਸੀ। ਦਰਖਾਸਤ ਦੀ ਪੜਤਾਲ 'ਤੇ ਉਹਦੇ 'ਤੇ ਅਸੀਂ ਇੱਕ FIR number 121 dated 9/9/25 under section 316 ਦੀ 2, 318 ਦੀ 4, 336 ਦੀ 2, 338, 336 3, 340/2, 339 ਤੇ 61 ਦੀ 2 BNS ਥਾਣਾ IT city ਦੇ ਵਿੱਚ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਇਹ ਸਾਡੇ ਕੋਲ ਇੱਕ ਜਿਹੜੀ ਟੰਗੋਰੀ ਦੀ ਜ਼ਮੀਨ ਹੈ ਕਰਨਲ NJS Pannu, Nirmaljit Singh Pannu ਦੀ ਅਤੇ ਉਹਨਾਂ ਦੇ ਬ੍ਰਦਰ ਦੇ ਨਾਮ 'ਤੇ ਜ਼ਮੀਨ ਹੈ, ਜਿਹਨੂੰ ਕਿ ਇਹ ਬਾਰ-ਬਾਰ ਮਤਲਬ ਅੱਡ ਅੱਡ ਬਿਆਨੇ ਬਣਾ ਕੇ ਲੋਕਾਂ ਨੂੰ ਆਪਣੇ ਫੇਕ IDs ਬਣਾ ਕੇ ਇਹ ਲੋਕਾਂ ਨੂੰ ਵੇਚਦੇ ਸੀ।
ਇਹਨਾਂ ਦਾ ਆਪਦਾ ਕੋਈ ਰੋਲ ਸੀਗਾ ਪੰਨੂ ਉਹਨਾਂ ਦਾ, ਕਿਉਂਕਿ ਇਹਦੇ ਭਰਾ ਦੇ ਨਾਂ ਸੀਗਾ ਜ਼ਮੀਨ, ਤੇ ਇਹਨਾਂ ਦੇ ਖਿਲਾਫ ਵੀ ਕੋਈ ਪਹਿਲਾਂ ਐਕਸ਼ਨ ਲਿਆ ਗਿਆ ਵੀ ਇਹਨਾਂ ਨੇ ਵਿੱਚ?
ਨਹੀਂ, ਇਹ ਨਹੀਂ ਜੀ ਨਹੀਂ, ਕਰਨਲ NJS Pannu ਤੇ ਵਿਚਾਰੇ ਉਹ ਹੈ ਜਿਨ੍ਹਾਂ ਨੂੰ ਪਤਾ ਵੀ ਨਹੀਂ ਵੀ ਕੋਈ ਬੰਦਿਆਂ ਨੇ ਇਹਦੇ ਵਿੱਚ ਅਸੀਂ ਦੋ ਬੰਦੇ ਨੋਮੀਨੇਟ ਕੀਤੇ ਹੋਏ ਆ, ਪਰ ਅਸੀਂ ਤੁਹਾਨੂੰ ਨਾਮ ਨਹੀਂ ਦੱਸਾਂਗੇ, ਜਿਹੜੇ ਕਿ ਇਹਦੇ ਨਾਲ ਬਲਵੰਤ ਸਿੰਘ ਜਿਹੜਾ ਕਿ ਮੇਨ ਦੋਸ਼ੀ ਹੈ, ਪੁੱਤਰ ਛੋਟਾ ਸਿੰਘ ਭਦੌੜ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਬਰਨਾਲਾ, ਜਿਹਦੇ ਵਿੱਚ ਉਹਨੇ ਇਹ ਕੀ ਕਰਦੇ ਆ ਵੀ ਉਹਨਾਂ ਨੇ ਸਾਰੀ ਡਾਕੂਮੈਂਟੇਸ਼ਨ ਇੱਕ ਪਟਵਾਰੀ ਦੇ ਨਾਲ ਬੰਦਾ ਜਿਹੜਾ ਨਾਲ ਲੱਗਾ ਹੋਇਆ, ਉਹਨਾਂ ਨੇ ਇਹ ਸਾਰਾ ਕੁਛ ਬਣਾ ਕੇ ਡਾਕੂਮੈਂਟੇਸ਼ਨ ਅਤੇ ਇਹ ਸਾਰਾ ਫਰੋਡ ਰਚਿਆ। ਅਤੇ ਇਹ ਲੋਕ ਕਿਉਂਕਿ ਸਸਤੇ ਭਾਅ ਦੀ ਜ਼ਮੀਨ ਜਿਹੜੀ ਹੈ, ਮਤਲਬ ਮਹਿੰਗੇ ਭਾਅ ਵਾਲੀ ਜ਼ਮੀਨ ਜਦੋਂ ਤੁਹਾਨੂੰ ਸਸਤੇ ਵਿੱਚ ਮਿਲਦੀ ਹੈ ਤਾਂ ਬੰਦੇ ਬੜੀ ਛੇਤੀ ਫਸ ਜਾਂਦੇ ਆ।
ਸਰ, ਇਹ ਸਾਹਮਣੇ ਕਿਵੇਂ ਆਇਆ ਸੀ ਮਾਮਲੇ ਦੇ?
ਇਹ ਉਹ ਬੰਦੇ ਜਿਹਦੇ ਨਾਲ ਜਦੋਂ ਠੱਗੀ ਹੋਈ, ਉਹਨਾਂ ਨੇ ਜਦੋਂ ਓਰੀਜਨਲ ਜਿਹੜਾ ਕਰਨਲ NJS Pannu ਹੈ, ਉਹਨਾਂ ਨੂੰ ਜਦੋਂ ਉਹਨਾਂ ਨੇ ਪੁੱਛਿਆ ਤੇ ਉਹਦੇ ਕੀ ਕਹਿੰਦੇ, ਕਿਉਂਕਿ ਇਹ ਜਿਹਦੇ 'ਚ 121 'ਚ 30 ਲੱਖ ਰੁਪਈਆ ਉਹਨਾਂ ਕੋਲ ਲੈ ਗਏ ਸੀਗੇ। ਪਹਿਲਾਂ ਵੀ ਸਾਡੇ ਕੋਲ ਇਹਦੇ ਰਿਕਾਰਡ ਦੇ ਵਿੱਚ ਦੋ ਮੁਕੱਦਮੇ ਹੋਰ ਦਰਜ ਹੈ। ਇੱਕ 25/25 ਹੈ, ਜਿਹਦੇ 'ਚ ਪਹਿਲਾਂ ਵੀ ਇਸੇ ਸਾਲ ਦੇ ਸਟਾਰਟਿੰਗ 'ਚ ਵੀ ਕਿਸੇ ਕੋਲ ਇਹਨਾਂ ਨੇ ਬਿਆਨਾ ਲਿਆ ਸੀ, ਉਹਦੇ 'ਚ ਵੀ ਅਸੀਂ ਇਹਦੇ 'ਚ FIR ਦਰਜ ਹੋਈ ਹੋਈ ਹੈ।